ਡੈਥ ਹੋਣੀ ਸੀਗੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਮੈਨੂੰ ਕਿਹਾ, ਕਹਿੰਦਾ ਮਹੀਨਾ ਇਹ ਤੋਂ ਪਹਿਲਾਂ, ਉਹ ਮਹੀਨਾ ਕੁ ਹੋਇਆ ਸੀ ਮਰਨ ਤੋਂ ਪਹਿਲਾਂ, ਕਹਿੰਦੇ ਸੀ ਵੀ ਬੇਟੇ ਨੂੰ ਕੰਮ 'ਤੇ ਲਾ ਦੇ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਹੈ ਨਾ।
ਤਾਂ ਕੋਈ ਗੱਲ ਨਹੀਂ, ਰੋ ਨਾ। ਹੁਣ ਤੁਹਾਡਾ ਮੁੰਡਾ ਬਹੁਤ ਅੱਗੇ ਚਲਾ ਗਿਆ, ਬਹੁਤ ਦੁਨੀਆ ਜਾਣਦੀ ਹੈ, ਮਦਦ ਵੀ ਕਰਨ ਆਉਣਗੇ ਲੋਕ।
ਜਿਹੜਾ ਬੰਦਾ ਮਤਲਬ ਵਿਹਲਾ ਰਹਿੰਦਾ, ਉਹਦਾ ਧਿਆਨ ਨਸ਼ਿਆਂ ਵੱਲ ਜਾਂਦਾ ਵਾ।
ਹੂੰ
ਜਿਹੜਾ ਬੰਦਾ ਮਤਲਬ ਪੈਸੇ ਦਾ ਨਸ਼ਾ ਕਰਦਾ ਵਾ, ਜਿਹਨੇ ਘਰ ਦਾ ਨਸ਼ਾ ਹੁੰਦਾ ਕਿ ਆਪਾਂ ਨੂੰ ਘਰ ਬਣਾਉਣਾ ਵਾ ਜਾਂ ਮਤਲਬ ਕੁਛ ਵੀ ਹੈ ਨਾ, ਉਹ ਫਿਰ ਬੰਦਾ ਗਲਤ ਪਾਸੇ ਨਹੀਂ ਜਾਂਦਾ ਜੀ।
ਹੁਣ ਇਹਦੇ ਸਾਹਮਣੇ ਤਾਂ ਮੈਂ ਕਹਿੰਦੀ ਮਨ ਤਾਂ ਹੁੰਦਾ ਹੀ ਹੈ, ਸਮਾਂ ਦੀ ਤਾਂ ਇਹਨੇ ਖੇਡਣਾ ਕਰਨਾ ਹੈ ਨਾ, ਸਮਾਂ ਦੀ ਹੁਣ ਕੰਮ ਕਰਨਾ ਪੈਂਦਾ। ਅਤੇ ਚਲੋ ਇਹਦੇ ਪਾਪਾ ਫਿਰ ਬਿਮਾਰ ਹੋ ਗਏ ਕਾਫੀ ਨਾ, ਪਾਣੀ ਭਰ ਗਿਆ ਸੀਗਾ ਫੇਫੜਿਆਂ 'ਚ, ਦਾਖਲ ਰੱਖੇ ਦੀਪ ਹਸਪਤਾਲ। ਚਲੋ ਠੀਕ ਹੋ ਗਏ ਸੀ ਉਦੋਂ ਤਾਂ ਫਿਰ ਜਾਣੀ ਕਿ ਕੰਮ ਸਾਡਾ ਕਾਫੀ ਸੀਗਾ, ਫਿਰ ਕੰਮ ਨਹੀਂ ਸੀ ਕਰ ਸਕਦੇ। ਅਤੇ ਇਹਨੂੰ ਤਾਂ ਅਸੀਂ ਬਹੁਤ ਲਾਡ ਨਾਲ ਰੱਖਿਆ ਹੋਇਆ, ਕਦੇ ਕਰਾਇਆ ਹੀ ਨਹੀਂ ਸੀ। ਇਹਨੂੰ ਲੈ ਜਾਂਦੇ ਸੀ, ਕਹਿਣਾ ਕਾਕੇ ਤੂੰ ਚੱਲ ਆ ਮੇਰੇ ਨਾਲ ਕਰਾਈ, ਫਿਰ ਇਹਨੂੰ ਭੇਜ ਦੇਣਾ ਘਰੇ ਵੀ ਨਹੀਂ ਮੈਂ ਨਹੀਂ, ਮੈਨੂੰ ਆ ਕੇ ਕਹਿਣਾ ਵੀ ਮੈਂ ਵੀ ਮੈਂ ਨਹੀਂ ਕਾਕੇ ਤੋਂ ਕੰਮ ਕਰਾ ਸਕਦਾ। ਹੁਣ ਕਿਤੇ ਇਹਦੇ ਪਾਪਾ ਹੁੰਦੇ ਦੇਖ ਕੇ ਇੰਨਾ ਖੁਸ਼ ਹੁੰਦੇ ਵੀ ਹਾਂ ਵੀ ਸਾਡਾ ਮੁੰਡਾ ਲੈ ਕੇ ਨਿਕਲਿਆ।
ਤੇ ਮੈਨੂੰ ਸਾਰੇ ਪੁੱਛਦੇ ਸੀਗੇ ਇਹ ਕੌਣ ਨੇ, ਮੈਂ ਕਿਹਾ ਮੇਰੇ ਭਾਜੀ ਨੇ, ਮੇਰੇ ਭਾਜੀ ਨੇ। ਕਹਿੰਦੇ ਬੜੇ ਮਿਹਨਤੀ, ਉਹਨਾਂ ਉਹ ਗੱਲਾਂ ਸੁਣਦੇ ਨੇ ਨਾ, ਕਹਿੰਦੇ ਇੰਨੀਆਂ ਵਧੀਆ ਗੱਲਾਂ ਕਰਦੇ ਨੇ ਇਹ। ਮੈਂ ਕਿਹਾ ਸਾਡੇ ਨਾਲ ਵੀ ਇੱਦਾਂ ਹੀ ਕਰਦੇ ਨੇ।
ਇਹ ਸੀ ਸਾਹਿਲ, ਜੋ ਕਿ ਮਿਹਨਤ ਕਰਕੇ ਜਿਹੜਾ ਆਪਣੇ ਮੰਮਾ ਨੂੰ ਸੰਭਾਲ ਰਹੇ ਨੇ, ਆਪਣਾ ਘਰ ਪੂਰਾ ਜਿਹੜਾ ਆਪਣੇ ਮੋਢਿਆਂ ਦੇ ਉੱਤੇ ਭਾਰ ਜਿਹੜਾ ਲੈ ਕੇ ਚੱਲ ਰਹੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ, ਉਹਨਾਂ ਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਵਾਈ। ਕੋਈ ਬੋਝ ਨਹੀਂ ਪਾਉਂਦੇ ਉਹਨਾਂ ਦੇ ਸਿਰ ਤੇ, ਇੰਨੇ ਪਿਆਰ ਨਾਲ ਉਹਨਾਂ ਨੂੰ ਰੱਖਦੇ ਨੇ, ਪੂਰਾ ਸਪੋਰਟ ਕਰਦੇ ਨੇ। ਤੇ ਸ਼ਾਇਦ ਇਹੀ ਪਿਆਰ ਹੈ ਜੋ ਕਿ ਇਹਨਾਂ ਨੂੰ ਚੰਗੇ ਰਾਹ ਦੇ ਉੱਤੇ ਲੈ ਕੇ ਗਿਆ। ਦੁਆਵਾਂ ਨੇ ਮਾਂ ਦੀਆਂ, ਉਹਨਾਂ ਦੇ ਉਹਨਾਂ ਦੇ ਪਿਤਾ ਜੀ ਦੀਆਂ। ਤਾਂ I hope ਕਿ ਤੁਸੀਂ ਸਾਰਿਆਂ ਨੇ ਕੁਝ ਨਾ ਕੁਝ ਸਿੱਖਿਆ ਹੋਏਗਾ, ਤਾਂ ਜ਼ਰੂਰ ਇਸ ਖਬਰ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਸਕੇ। ਮੈਂ ਸੀ ਤੁਹਾਡੇ ਨਾਲ ਆਂਚਲ ਜੱਗੀ, Daily Post Punjabi ਦੇਖ ਰਹੇ ਹੋ ਤੁਸੀਂ, with camera person happy.
Death ਹੋਣੀ ਸੀਗੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਮੈਨੂੰ ਕਿਹਾ, ਕਹਿੰਦਾ ਮਹੀਨਾ ਇਹ ਤੋਂ ਪਹਿਲਾਂ, ਉਹ ਮਹੀਨਾ ਕੁ ਹੋਇਆ ਸੀ ਮਰਨ ਤੋਂ ਪਹਿਲਾਂ, ਕਹਿੰਦੇ ਸੀ ਵੀ ਬੇਟੇ ਨੂੰ ਕੰਮ 'ਤੇ ਲਾ ਦੇ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਹੈ ਨਾ।
ਤਾਂ ਕੋਈ ਗੱਲ ਨਹੀਂ, ਰੋ ਨਾ। ਹੁਣ ਤੁਹਾਡਾ ਮੁੰਡਾ ਬਹੁਤ ਅੱਗੇ ਚਲਾ ਗਿਆ, ਬਹੁਤ ਦੁਨੀਆ ਜਾਣਦੀ ਹੈ, ਮਦਦ ਵੀ ਕਰਨ ਆਉਣਗੇ ਲੋਕ।
ਜਿਹੜਾ ਬੰਦਾ ਮਤਲਬ ਵਿਹਲਾ ਰਹਿੰਦਾ, ਉਹਦਾ ਧਿਆਨ ਨਸ਼ਿਆਂ ਵੱਲ ਜਾਂਦਾ ਵਾ।
ਹੂੰ
ਜਿਹੜਾ ਬੰਦਾ ਮਤਲਬ ਪੈਸੇ ਦਾ ਨਸ਼ਾ ਕਰਦਾ ਵਾ, ਜਿਹਨੇ ਘਰ ਦਾ ਨਸ਼ਾ ਹੁੰਦਾ ਕਿ ਆਪਾਂ ਨੂੰ ਘਰ ਬਣਾਉਣਾ ਵਾ ਜਾਂ ਮਤਲਬ ਕੁਛ ਵੀ ਹੈ ਨਾ, ਉਹ ਫਿਰ ਬੰਦਾ ਗਲਤ ਪਾਸੇ ਨਹੀਂ ਜਾਂਦਾ ਜੀ।
ਹੁਣ ਇਹਦੇ ਸਾਹਮਣੇ ਤਾਂ ਮੈਂ ਕਹਿੰਦੀ ਮਨ ਤਾਂ ਹੁੰਦਾ ਹੀ ਹੈ, ਸਮਾਂ ਦੀ ਤਾਂ ਇਹਨੇ ਖੇਡਣਾ ਕਰਨਾ ਹੈ ਨਾ, ਸਮਾਂ ਦੀ ਹੁਣ ਕੰਮ ਕਰਨਾ ਪੈਂਦਾ। ਅਤੇ ਚਲੋ ਇਹਦੇ ਪਾਪਾ ਫਿਰ ਬਿਮਾਰ ਹੋ ਗਏ ਕਾਫੀ ਨਾ, ਪਾਣੀ ਭਰ ਗਿਆ ਸੀਗਾ ਫੇਫੜਿਆਂ 'ਚ, ਦਾਖਲ ਰੱਖੇ ਦੀਪ ਹਸਪਤਾਲ। ਚਲੋ ਠੀਕ ਹੋ ਗਏ ਸੀ ਉਦੋਂ ਤਾਂ ਫਿਰ ਜਾਣੀ ਕਿ ਕੰਮ ਸਾਡਾ ਕਾਫੀ ਸੀਗਾ, ਫਿਰ ਕੰਮ ਨਹੀਂ ਸੀ ਕਰ ਸਕਦੇ। ਅਤੇ ਇਹਨੂੰ ਤਾਂ ਅਸੀਂ ਬਹੁਤ ਲਾਡ ਨਾਲ ਰੱਖਿਆ ਹੋਇਆ, ਕਦੇ ਕਰਾਇਆ ਹੀ ਨਹੀਂ ਸੀ। ਇਹਨੂੰ ਲੈ ਜਾਂਦੇ ਸੀ, ਕਹਿਣਾ ਕਾਕੇ ਤੂੰ ਚੱਲ ਆ ਮੇਰੇ ਨਾਲ ਕਰਾਈ, ਫਿਰ ਇਹਨੂੰ ਭੇਜ ਦੇਣਾ ਘਰੇ ਵੀ ਨਹੀਂ ਮੈਂ ਨਹੀਂ, ਮੈਨੂੰ ਆ ਕੇ ਕਹਿਣਾ ਵੀ ਮੈਂ ਵੀ ਮੈਂ ਨਹੀਂ ਕਾਕੇ ਤੋਂ ਕੰਮ ਕਰਾ ਸਕਦਾ। ਹੁਣ ਕਿਤੇ ਇਹਦੇ ਪਾਪਾ ਹੁੰਦੇ ਦੇਖ ਕੇ ਇੰਨਾ ਖੁਸ਼ ਹੁੰਦੇ ਵੀ ਹਾਂ ਵੀ ਸਾਡਾ ਮੁੰਡਾ ਲੈ ਕੇ ਨਿਕਲਿਆ।
ਮੈਨੂੰ ਸਾਰੇ ਪੁੱਛਦੇ ਸੀਗੇ ਇਹ ਕੌਣ ਨੇ, ਮੈਂ ਕਿਹਾ ਮੇਰੇ ਭਾਜੀ ਨੇ, ਮੇਰੇ ਭਾਜੀ ਨੇ। ਕਹਿੰਦੇ ਬੜੇ ਮਿਹਨਤੀ, ਉਹਨਾਂ ਉਹ ਗੱਲਾਂ ਸੁਣਦੇ ਨੇ ਨਾ, ਕਹਿੰਦੇ ਇੰਨੀਆਂ ਵਧੀਆ ਗੱਲਾਂ ਕਰਦੇ ਨੇ ਇਹ। ਮੈਂ ਕਿਹਾ ਸਾਡੇ ਨਾਲ ਵੀ ਇਦਾਂ ਹੀ ਕਰਦੇ ਨੇ।
ਇਹ ਸੀ ਸਾਹਿਲ, ਜੋ ਕਿ ਮਿਹਨਤ ਕਰਕੇ ਜਿਹੜਾ ਆਪਣੇ ਮੰਮਾ ਨੂੰ ਸੰਭਾਲ ਰਹੇ ਨੇ, ਆਪਣਾ ਘਰ ਪੂਰਾ ਜਿਹੜਾ ਆਪਣੇ ਮੋਢਿਆਂ ਦੇ ਉੱਤੇ ਭਾਰ ਜਿਹੜਾ ਲੈ ਕੇ ਚੱਲ ਰਹੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ, ਉਹਨਾਂ ਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਵਾਈ। ਕੋਈ ਬੋਝ ਨਹੀਂ ਪਾਉਂਦੇ ਉਹਨਾਂ ਦੇ ਸਿਰ ਤੇ, ਇੰਨੇ ਪਿਆਰ ਨਾਲ ਉਹਨਾਂ ਨੂੰ ਰੱਖਦੇ ਨੇ, ਪੂਰਾ ਸਪੋਰਟ ਕਰਦੇ ਨੇ ਤੇ ਸ਼ਾਇਦ ਇਹੀ ਪਿਆਰ ਹੈ ਜੋ ਕਿ ਇਹਨਾਂ ਨੂੰ ਚੰਗੇ ਰਾਹ ਦੇ ਉੱਤੇ ਲੈ ਕੇ ਗਿਆ। ਦੁਆਵਾਂ ਨੇ ਮਾਂ ਦੀਆਂ, ਉਹਨਾਂ ਦੇ ਉਹਨਾਂ ਦੇ ਪਿਤਾ ਜੀ ਦੀਆਂ। ਤਾਂ I hope ਕਿ ਤੁਸੀਂ ਸਾਰਿਆਂ ਨੇ ਕੁਝ ਨਾ ਕੁਝ ਸਿੱਖਿਆ ਹੋਏਗਾ, ਤਾਂ ਜ਼ਰੂਰ ਇਸ ਖਬਰ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਸਕੇ। ਮੈਂ ਸੀ ਤੁਹਾਡੇ ਨਾਲ ਆਂਚਲ ਜੱਗੀ, Daily Post Punjabi ਦੇਖ ਰਹੇ ਹੋ ਤੁਸੀਂ, ਵਿਦ ਕੈਮਰਾ ਪਰਸਨ ਹੈਪੀ।